ਲੈ ਵੀ ਸੋਹਣਿਓ ਸੱਜਣੋ, ਅੱਜ ਤੁਹਾਨੂੰ ਲੁਧਿਆਣੇ ਕਿਸਾਨ ਮੇਲਾ ਦਿਖਾ ਦਈਏ। ਯੂਨੀਵਰਸਿਟੀ ਦੇ ਵਿੱਚ ਵੱਡੇ ਵੱਡੇ ਟਰੈਕਟਰ, ਵੱਡੇ ਵੱਡੇ ਰੂਟਾਵੀਟਰ, ਹਲ, ਤਵੀਆਂ, ਸੁਹਾਗੇ ਲੈ ਕੇ ਕੰਪਨੀ ਵਾਲੇ ਪਹੁੰਚੇ ਨੇ ਸੋਹਣਿਓ। ਤੇ ਬਾਕੀ ਜਿਹੜੇ ਬੰਦੇ ਨੇ ਆਹ ਮੇਲਾ ਹੀ ਨਾ ਦੇਖਿਆ ਨਾ ਜੱਟ ਜ਼ਿਮੀਂਦਾਰ ਨੇ, ਉਹਨੇ ਫਿਰ ਕੁਝ ਨਹੀਂ ਦੇਖਿਆ। ਜੇ ਤੁਸੀਂ ਕੇਰਾਂ ਮੇਲੇ 'ਚ ਆ ਗਏ ਨਾ, ਤੁਸੀਂ ਕਹੋਗੇ ਯਾਰ ਕਿਆ ਬਾਤ ਆ, ਇੱਥੇ ਕੁੱਲ ਚੀਜ਼ ਮਿਲਦੀ ਆ, ਨਵੀਂ ਤੋਂ ਨਵੀਂ ਤੁਸੀਂ ਚੀਜ਼ ਲਿਜਾ ਸਕਦੇ ਹੋ, ਕਣਕ ਦਾ ਵੀ, ਜੀਰੀ ਦਾ ਵੀ, ਅਤੇ ਬਾਕੀ ਕਿਸੇ ਵੀ ਤਰ੍ਹਾਂ ਦਾ ਫਲਾਂ ਦਾ ਬੂਟਾ ਤੁਸੀਂ। ਬਾਕੀ ਟਰੈਕਟਰ, ਤਵੀਆਂ, ਹਲ ਤਾਂ ਉਹ ਤਾਂ ਆਉਂਦੇ ਹੀ ਆਉਂਦੇ ਨੇ। ਬਾਕੀ ਉਹਨਾਂ ਦੇ ਵਿੱਚ ਬਹੁਤ ਨਵੀਆਂ ਤਕਨੀਕ ਲੈ ਕੇ ਪਹੁੰਚਦੇ ਹੁੰਦੇ ਨੇ ਡਾਕਟਰ ਸਾਹਿਬ ਜਾਂ ਕੰਪਨੀ ਵਾਲੇ, ਜਿਵੇਂ ਆਹ ਬੱਕਰਿਆਂ ਬਾਰੇ ਜਾਣਕਾਰੀ, ਕੁੱਤਿਆਂ ਬਾਰੇ, ਮੱਝਾਂ ਬਾਰੇ, ਮੁਰਗਿਆਂ ਬਾਰੇ, ਘੋੜੀਆਂ ਬਾਰੇ, ਸੂਰਾਂ ਬਾਰੇ, ਕੁੱਲ ਚੀਜ਼ ਦੀ ਬਰੀਕੀ ਦੇ ਨਾਲ ਸਮਝਾਇਆ ਜਾਂਦਾ ਇਹ ਮੇਲੇ 'ਤੇ। ਇਹ ਮੇਲਾ ਕਦੋਂ ਲੱਗਦਾ? ਨੌਵੇਂ ਮਹੀਨੇ ਦੀ ਤੇਰ੍ਹਾਂ ਅਤੇ ਚੌਦਾਂ ਤਰੀਕ ਨੂੰ ਸੋਹਣਿਓ ਲੱਗਦਾ। ਟਾਈਮ ਕੱਢ ਕੇ ਜ਼ਰੂਰ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਜਾਇਆ ਕਰੋ ਮਿੱਤਰੋ ਕਿਸਾਨ ਮੇਲੇ 'ਤੇ। ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹ ਮੇਲੇ ਦੇ ਵਿੱਚੋਂ। ਇੱਥੋਂ ਤੁਸੀਂ ਫਲਾਂ ਵਾਲੇ ਬੂਟੇ ਕੋਈ ਮਰਜ਼ੀ ਲਿਆ ਸਕਦੇ ਹੋ, ਠੀਕ ਆ ਜੀ। ਬਾਕੀ ਤੁਸੀਂ ਫੁੱਲਾਂ ਵਾਲੇ ਬੂਟੇ ਵੀ ਲਿਆ ਸਕਦੇ ਹੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਵੱਸਦੇ।